ਕੁਦਰਤ ਦਾ ਕਮਾਲ ਦਿਖਾਈਏ, ਬਿਨਾ ਰੇ ਸਪਰੇ, ਬਿਨਾ ਪਾਣੀ ਲਾਏ ਆ ਸਰੋਂ ਦਿਖਾਈਏ। ਆਹ ਦੇਖ ਲਓ ਬਾਈ, ਇੱਕ ਦਾਣਾ ਸਰੋਂ ਦੇ ਇੱਕ ਦਾਣੇ ਤੋਂ ਬੂਝਾ ਦੇਖਿਓ, ਬੂਝਾ ਆ ਬੂਝਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ। ਆ ਦੇਖੋ, ਆ ਦੇਖੋ, ਉਹ ਆ ਚੁੱਕਿਆ ਨਹੀਂ ਜਾ ਰਿਹਾ। ਇੱਕ ਦਾਣੇ ਤੋਂ ਨਾ ਰੇ, ਨਾ ਸਪਰੇ, ਨਾ ਪਾਣੀ, ਕੁਛ ਨਹੀਂ ਲਾਇਆ ਇਹਨੂੰ। ਆਹ ਦੇਖੋ, ਔਰ ਇਹ ਗੰਨੇ ਦੇ ਵਿੱਚ ਆਹ ਦੇਖੋ ਭਾਈ, ਆਹ ਦੇਖੋ, ਆਹ ਦੂਜਾ ਇੱਕ ਦਾਣੇ ਤੋਂ, ਇੱਕ ਦਾਣੇ ਤੋਂ ਬੂਝਾ ਦੇਖਿਓ ਜੀ, ਬੂਝਾ ਇਹਦਾ ਬੂਝਾ ਪੂਰਾ। ਔਰ ਗੰਨੇ ਦੇ ਵਿੱਚ ਆ ਉਹ ਛੋਲੂਆ, ਔਰ ਗੰਨੇ ਵਿੱਚ ਛੋਲੂਆ। ਆ ਜਾਓ ਹੁਣ ਇੱਧਰ ਨੂੰ। ਇਹ ਡਾਕਟਰ ਅਵਤਾਰ ਸਿੰਘ ਫਗਵਾੜਾ ਨੇ, ਉਹਨਾਂ ਨੇ ਤਾਂ ਕਮਾਲ ਕੀਤੀ ਪਈ ਆ। ਉਹ ਆਪ ਆ ਕੇ ਬਿਜਵਾ ਕੇ ਗਏ ਸੀ ਆਹ ਟੈਕਨੀਕ ਨਾਲ। ਆ ਬੈੱਡ ਉੱਪਰ ਆ ਦੇਖੋ, ਬੈੱਡ ਦੇ ਉੱਪਰ ਗੰਨਾ ਚਾਰ ਬਾਈ ਚਾਰ ਦੇ ਉੱਤੇ ਗੰਨਾ ਲਾਇਆ ਵਾ, ਗੰਨੇ ਦੇ ਵਿੱਚ ਛੋਲੂਆ ਤੇ ਆ ਅੱਗੇ ਸਰੋਂ ਆ, ਨਾਲ ਆ ਇੱਥੇ ਸਰੋਂ। ਆ ਦੇਖੋ ਜੀ, ਇੱਕ ਬੂਟੇ ਤੋਂ ਆ ਦੇਖ ਲਓ, ਇੱਕ ਦਾਣੇ ਤੋਂ, ਸਰੋਂ ਦੇ ਇੱਕ ਦਾਣੇ ਤੋਂ ਆ ਪੂਰਾ ਪੂਰਾ ਦਰਖਤ ਦੇਖਿਆ ਕਦੇ ਹੈ ਜਾ? ਆ ਲੈ ਲਓ, ਆ ਦੇਖ ਲਓ ਜੀ, ਅੱਗੇ ਆ ਜਾਓ ਹੁਣ। ਆ ਦੇਖ ਲਓ, ਇੱਕ ਦਾਣੇ ਤੋਂ, ਸਰੋਂ ਦੇ ਇੱਕ ਦਾਣੇ ਤੋਂ, ਇੱਕ ਦਾਣੇ ਤੋਂ ਇਹ, ਇੱਕ ਤੋਂ ਉਹ, ਆ ਦੋ ਆ ਜੀ, ਦੋ ਦਾਣਿਆਂ ਤੋਂ ਆ। ਤੇ ਆ ਲੈ ਲਓ, ਆ ਤਾਂ ਹੁਣ ਪੂਰੀ ਪੱਕੀ ਪਈ ਆ, ਇਹਨੂੰ ਤਾਂ ਹੁਣ ਖੋਲਣਾ ਤੋੜਨਾ ਇਹਨੂੰ, ਤੇ ਇਹਦੇ ਚ ਮਤਲਬ ਕਿ ਇਹ ਹੈ ਜਾਂ ਦਾਣਾ ਵਧੀਆ ਪੂਰਾ ਇਹਨੂੰ। ਹਾਂਜੀ, ਆ ਹੁਣ ਇੱਥੋਂ ਪੱਕੀ ਪਈ ਆ, ਇਹਨੂੰ ਵਿੱਚੋਂ ਵਿੱਚੋਂ ਵੱਢੀ ਆ ਵਿੱਚ। ਆ ਦੇਖੋ, ਆ ਦੇਖੋ, ਆ ਦੇਖੋ, ਇੱਕ ਦਾਣੇ ਤੋਂ, ਇੱਕ ਦਾਣੇ ਤੋਂ ਇਹ ਛੇ ਸੌ ਗ੍ਰਾਮ, ਛੇ ਸੌ ਗ੍ਰਾਮ ਬੀਜ ਪਾਉਂਦੇ ਆ ਡਾਕਟਰ ਸਾਹਿਬ, ਔਰ ਇਹ ਬੈੱਡ ਦੇ ਉੱਪਰ ਬੀਜਦੇ ਆ ਸਰੋਂ ਦਾ ਛੇ ਸੌ ਗ੍ਰਾਮ ਬੀਜ ਸਿਰਫ ਇੱਕ ਕਿੱਲੇ ਦਾ। ਤੇ ਇੱਕ ਇੱਕ ਬੂਟੇ ਤੋਂ ਆ ਦੇਖਿਓ, ਆ ਬੂਝਾ, ਆ ਵੀ ਇੱਕ ਬੂਟੇ ਦਾ ਜੀ, ਇੱਕ ਦਾਣੇ ਦਾ ਬੂਝਾ। ਆ ਦੇਖੋ, ਆ ਦੇਖੋ, ਇੱਕ ਦਾਣੇ ਦਾ ਬੂਝਾ ਦੇਖੋ, ਸਰੋਂ ਇੱਕ ਦਾਣੇ ਦਾ ਬੂਝਾ। ਔਰ ਗੰਨਾ ਵਿੱਚ ਆ, ਔਰ ਗੰਨਾ ਵਿੱਚ ਆ। ਇਹ ਸਰੋਂ ਵਿੱਚੋਂ ਵਿੱਚੋਂ ਜਿਹੜੀ ਆ ਪੂਰੀ ਪੱਕੀ ਪਈ ਆ, ਜਿਹੜੀ ਪੱਕੀ ਸੀ ਉਹ ਵਿੱਚੋਂ ਵਿੱਚੋਂ ਅਸੀਂ ਵੱਢੀ ਆ, ਤੇ ਬਾਕੀ ਅਜੇ ਆਹ ਦੇਖ ਲਓ, ਆਹ ਲੈ ਲਓ, ਆਹ ਦੇਖ ਲਓ, ਇੱਕ ਇੱਕ ਸਰੋਂ ਦੇ ਇੱਕ ਦਾਣੇ ਤੋਂ ਡਾਕਟਰ ਸਾਹਿਬ ਇਹ ਕਹਿੰਦੇ ਆ ਕਿ ਸਰੋਂ ਦੇ ਇੱਕ ਦਾਣੇ ਤੋਂ ਅਸੀਂ ਚਾਲੀ ਕਿੱਲਿਆਂ ਦਾ ਬੀਜ ਕੱਢ ਲੈਂਦੇ ਆ। ਆ ਵੀ ਇੱਕ ਦਾਣੇ ਤੋਂ, ਇੱਕ ਦਾਣੇ ਤੋਂ। ਅੱਛਾ, ਇਹਦੇ ਤੇ ਕੋਈ ਡੀਏਪੀ ਨਹੀਂ, ਕੋਈ ਯੂਰੀਆ ਨਹੀਂ, ਕੋਈ ਸਪਰੇਅ ਨਹੀਂ, ਇੱਕ ਵਾਰ ਵੀ ਪਾਣੀ ਨਹੀਂ ਲਾਇਆ, ਸਿਰਫ ਮੀਂਹ ਦਾ ਜਿਹੜਾ ਪਾਣੀ ਆ, ਪਾਣੀ ਆ। ਆ ਗੰਨਾ ਵੀ ਦੇਖੋ ਕਿਆ ਜਮਾ ਦੀ ਆ। ਇੱਕ ਦਾਣਾ ਜੀ, ਇੱਕ ਸਰੋਂ ਦਾ ਇੱਕ ਦਾਣਾ। ਇੱਧਰ ਆ ਜਾ, ਆ ਵੀ ਦਿਖਾ ਦੇ।
ਆਹ ਦਿਖਾ ਦੇ ਸਰੋਂ ਦਾ ਇੱਕ ਦਾਣਾ। ਆਹ ਦੇਖੋ, ਦੇਖ ਲਓ ਜੀ, ਸਰੋਂ ਦੇ ਇੱਕ ਦਾਣੇ ਤੋਂ ਕਿਆ ਕਮਾਲ ਹੈ, ਕਿਆ ਕਮਾਲ ਹੈ। ਹਾਂ ਹਾਂ, ਆਹ ਆਹ ਦੇਖੋ ਜੀ, ਇੱਕ ਇੱਕ ਦਾਣੇ ਤੋਂ, ਇੱਕ ਇੱਕ ਦਾਣੇ ਤੋਂ। ਇਹ ਆਹ ਵੀ ਦਿਖਾ ਦੇ, ਸਰੋਂ ਦੇ ਇੱਕ ਬੀਜ ਤੋਂ, ਇੱਕ ਸਰੋਂ ਦੇ ਬੀਜ ਤੋਂ। ਆਹ ਦੇਖੋ ਬੂਝਾ, ਬੂਝਾ ਦੇਖੋ, ਇਹ ਹੈਗਾ ਪੂਰੀ ਆਰਗੈਨਿਕ, ਪੂਰੀ ਆਰਗੈਨਿਕ। ਆ ਵਿੱਚੋਂ ਵਿੱਚੋਂ ਵੱਢ ਲਈ ਆ ਕਿਉਂਕਿ ਜਿਹੜੀ ਪੱਕੀ ਪਈ ਆ। ਆ ਦੇਖੋ ਜਿਵੇਂ ਖੜੀ ਆ ਇਹ ਗੰਨਾ, ਆ ਵਿੱਚ ਵਿੱਚ ਗੰਨਾ। ਆ ਦੇਖੋ ਚਾਰ ਬਾਈ ਚਾਰ ਤੇ ਗੰਨੇ ਦੇ ਵਿੱਚ ਇਹ ਸਰੋਂ ਲਈ ਆ, ਗੰਨੇ ਦੇ ਵਿੱਚ ਸਰੋਂ ਲਈ ਆ ਤੇ ਇਹ ਸਰੋਂ ਹੁਣ ਵੱਢ ਲੈਣੀ ਆ। ਉਸ ਤੋਂ ਬਾਅਦ ਇਹ ਗੰਨਾ ਚੱਲੂਗਾ, ਗੰਨਾ ਗੰਨਾ ਚੱਲ ਜਾਏਗਾ। ਇਹ ਦੇਖੋ, ਇਹ ਡਾਕਟਰ ਅਵਤਾਰ ਸਿੰਘ ਹੋਰਾਂ ਨੇ ਜੋ ਕਮਾਲ ਕੀਤੀ ਪਈ ਆ, ਯੂਨੀਵਰਸਿਟੀਆਂ ਨੂੰ ਮਾਤ ਕਰਤਾ ਭਾਈ। ਆ ਤੁਹਾਡੇ ਸਾਹਮਣੇ ਦੇਖੋ, ਪਿੰਡ ਭਦੌੜ, ਮੇਰੇ ਖੇਤ ਵਿੱਚ ਜੋ ਮੈਂ ਇਹ ਪ੍ਰਦਰਸ਼ਨੀ ਫਾਰਮ ਬਣਾਇਆ, ਡੈਮੋਨਸਟ੍ਰੇਸ਼ਨ ਫਾਰਮ ਬਣਾਇਆ, ਉੱਥੇ ਆ ਕੇ ਖੁਦ ਦੇਖ ਲਓ, ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਆ, ਆ ਸਾਰਾ ਤੁਹਾਡੇ ਸਾਹਮਣੇ ਆ। ਆਪਾਂ ਕਿਉਂ ਤਬਾਹ ਕਰ ਰਹੇ ਆ? ਆਹ ਦੇਖੋ ਜ਼ਮੀਨ, ਜਿਵੇਂ ਇਹ ਸਿਰਫ ਇਹ ਦੂਜਾ ਸਾਲ ਆ, ਦੂਜੀ ਫਸਲ ਆ ਇਹ ਇਹ ਜ਼ਮੀਨ ਦੇ ਵਿੱਚ। ਪਿਛਲੇ ਸਾਲ ਤੋਂ ਅਸੀਂ ਇਹਨੂੰ ਜ਼ਮੀਨ ਦੇ ਵਿੱਚ ਰੇਹ ਸਪਰੇਅ ਪਾਉਣਾ ਬੰਦ ਕੀਤਾ। ਪਿਛਲੇ ਸਾਲ ਸ਼ੁਰੂ ਵਿੱਚ ਰੂੜੀ ਇੱਕ ਵਾਰੀ ਪਾਈ ਸੀ, ਪੱਕੀ ਰੂੜੀ, ਉਦੋਂ ਮਗਰੋਂ ਕੋਈ ਰੂੜੀ ਵੀ ਨਹੀਂ ਪਾਈ। ਬਸ ਸਿਰਫ ਜੋ ਜੋ ਇੱਥੇ ਇੱਥੇ ਜੋ ਜੋ ਆਉਂਦਾ, ਇਹ ਸਾਰਾ ਇਹ ਜਿੰਨਾ ਰਹਿੰਦ ਖੂੰਹਦ ਸਾਰੀ ਸਾਰੀ ਵਿੱਚੇ ਪਾਈ ਜਾਣੀ ਹੈ, ਬਸ ਵਿੱਚੇ ਪਾਈ ਜਾਣੀ ਆ। ਉਸੇ ਦਾ ਇਹ ਉਸੇ ਦੀ ਖਾਦ ਬਣਨੀ ਆ, ਉਹਦੀ ਖਾਦ ਬਣ ਕੇ ਇਹ ਦੇਖ ਲਓ ਅੱਗੇ ਤੱਕ। ਉਧਰ ਦਿਖਾ ਦੇ ਭਾਈ, ਆਹ ਦੇਖ ਲਓ ਜੀ ਸਰੋਂ ਕੀ ਇਹ ਸਰੋਂ ਨੇ ਮਤਲਬ ਕਿ ਵੱਡੀਆਂ ਰੇਹਾਂ ਸਪਰੇਆਂ ਵਾਲੀਆਂ ਸਾਰੀਆਂ ਨੂੰ ਮਾਤ ਕਰਤਾ, ਮਾਤ ਕਰਤਾ। ਇਹ ਕੁਦਰਤ ਦਾ ਕਰਿਸ਼ਮਾ। ਇਹ ਆ ਸਾਡੀ ਜ਼ਮੀਨ ਪੰਜਾਬ ਦੀ ਸੋਨਾ, ਇਹ ਸਾਡੀ ਜ਼ਮੀਨ ਸੋਨਾ, ਜਿਹਨੂੰ ਆਪਾਂ ਰੇਹਾਂ ਸਪਰੇਆਂ ਪਾ ਪਾ ਕੇ ਤਬਾਹ ਕਰੀ ਜਾਂਦੇ ਆ, ਪਾਣੀ ਕੱਢ ਕੱਢ ਕੇ ਤਬਾਹ ਕਰੀ ਜਾਂਦੇ ਆ। ਇਹ ਇਹ ਮਾਡਲ ਦੇਖ ਲਓ। ਆਹ ਬਰਨਾਲਾ, ਆਹ ਜਿਹੜੀ ਤੁਹਾਡੀ ਭਦੌੜ ਤੋਂ ਬਰਨਾਲੇ ਨੂੰ ਰੋਡ ਆ, ਉਹ ਸਾਹਮਣੇ ਟਰੱਕ ਯੂਨੀਅਨ ਆ, ਸ਼ੀਸ਼ੇ ਦੀ ਫੈਕਟਰੀ, ਉਹਦੇ ਪਿੱਛੇ ਆ ਕੇ ਦੇਖ ਲਿਓ ਭਾਈ ਜਿਹਨੇ ਦੇਖਣਾ। ਅੱਛਾ, ਨਾਲ ਹੁਣ ਤੁਹਾਨੂੰ ਦੂਜਾ ਵੀ ਦਿਖਾ ਦਈਏ ਜੀ, ਇੱਧਰ ਨੂੰ ਵੀ ਕਰ ਲਿਓ। ਆਹ ਸਾਡੇ ਗੁਆਂਢੀਆਂ ਦੀ ਕਣਕ ਆ, ਉਹਨਾਂ ਨੇ ਪੰਜ ਪੰਜ ਪਾਣੀ ਪਾਤੇ, ਪੰਜ ਪੰਜ ਯੂਰੀਏ ਦੀਆਂ ਬੋਰੀਆਂ ਪਾਤੀਆਂ, ਆ ਗੁੱਲੀ ਡੰਡਾ ਸਪਰੇਅ ਵੀ ਕਰਤੀ, ਗੁੱਲੀ ਡੰਡਾ ਭਰਿਆ ਵਾ, ਗੁੱਲੀ ਡੰਡਾ ਭਰਿਆ। ਆ ਜਾਓ ਹੁਣ ਤੁਹਾਨੂੰ ਦਿਖਾ ਦਈਏ, ਇੱਥੇ ਦਿਖਾ ਦਈਏ। ਆ ਦਿਖਾਈ ਜਾ ਭਾਈ ਸਰੋਂ। ਆਹ ਦੇਖੋ ਇੱਕ ਬੂਟਾ ਸਰੋਂ ਦਾ, ਆਹ ਦੇਖੀ ਜਾਓ ਜੀ, ਇੱਕ ਬੂਟਾ ਸਰੋਂ ਦਾ। ਆਹ ਦੇਖੀ ਜਾਓ ਜੀ, ਇੱਕ ਦਾਣਾ ਸਰੋਂ ਦਾ, ਇੱਕ ਦਾਣਾ ਸਰੋਂ ਦਾ। ਆਹ ਦੇਖ ਲਓ ਜੀ, ਦਿਖਾ ਦੇ, ਇੱਕ ਦਾਣਾ ਸਰੋਂ ਦਾ। ਆਹ ਦੇਖ ਲਓ ਜੀ, ਇੱਕ ਦਾਣੇ ਤੋਂ ਮਤਲਬ ਕਿ ਇਹ ਤਾਂ ਐਸਾ ਬੂਝਾ, ਐਸਾ ਬੂਝਾ ਮਾਰਿਆ ਜਿਵੇਂ ਕਿ ਕੋਈ ਫਲ ਫਰੂਟ ਦਾ ਟਰੀ ਹੋਵੇ ਨਾ, ਉਸ ਤਰ੍ਹਾਂ ਕਰਕੇ। ਤੇ ਇਸੇ ਤਰ੍ਹਾਂ ਕਰਕੇ ਆਪ ਦਿਖਾਉਂਦੇ ਆ। ਇਹਦੇ ਵਿੱਚ ਸੀ ਜੀ, ਇਹਦੇ ਚ ਹਲਦੀ, ਹਲਦੀ ਸੀਗੀ। ਉਹ ਦੇਖੋ, ਇੱਕ ਦਾਣਾ ਵਿੱਚ ਗਿਰਿਆ ਵਾ ਸੀ, ਉਹ ਇੱਕ ਦਾਣੇ ਤੋਂ ਕੀ ਬਣਿਆ। ਇਹਦੇ ਸੀਗੀ ਹਲਦੀ ਤੇ ਇਹਦੇ ਵਿੱਚ ਇਹ ਚ ਹਲਦੀ ਤੇ ਗੰਨਾ ਆ ਵਿੱਚ ਨਾ ਦੋ ਦਾਣੇ ਆ ਜੀ, ਉੱਥੇ ਦਿਖਾ ਦੇ। ਆ ਦੋ ਦਾਣੇ ਸਰੋਂ ਦੇ ਇੱਥੇ ਡਿੱਗ ਪਏ। ਆ ਦੋ ਬੂਟੇ ਆ, ਇੱਧਰ ਆ ਕੇ ਦਿਖਾ ਦੇ ਭਾਈ। ਆਹ ਦੇਖ ਲਓ, ਆਹ ਦੇਖ ਲਓ ਸਰੋਂ ਦੇ ਇੱਕ ਬੂਟਾ ਹੋ ਤੇ ਇੱਕ ਬੂਟਾ ਹੋ ਹੈ। ਆਹ ਦੇਖ ਲਓ, ਹਾਂ, ਆਹ ਬਣਿਆ ਪਿਆ ਦੋ ਦੋ ਪਲਾਂਟ ਆ ਸਰੋਂ ਦੇ ਦੋਵਾਂ ਤੋਂ। ਆਹ ਦੇਖ ਲਓ ਹਾਲ। ਇਹਦੇ ਵਿੱਚ ਹੁਣ ਅਸੀਂ ਬੀਜੀ ਆ ਗੰਨਾ, ਨਾਲ ਹਲਦੀ ਆ। ਹੁਣ ਇਹ ਚ ਮੂੰਗੀ ਲਾ ਲੈਣੀ ਆ, ਇਹ ਚ ਮੂੰਗੀ ਲਾ ਲੈਣੀ ਆ। ਇਹਦੇ ਚ ਵੀ ਕੋਈ ਰੇ ਸਪਰੇ ਨਹੀਂ ਪਾਇਆ, ਬਿਲਕੁਲ ਨਹੀਂ ਪਾਇਆ। ਤੇ ਆਜੋ ਹੁਣ ਤੁਹਾਨੂੰ ਦਿਖਾ ਦਈਏ ਭਾਈ ਇੱਕ ਹੋਰ ਕ੍ਰਿਸ਼ਮਾ, ਕੁਦਰਤ ਦਾ ਕ੍ਰਿਸ਼ਮਾ, ਕੁਦਰਤ ਦਾ ਕ੍ਰਿਸ਼ਮਾ। ਆਹ ਦੇਖ ਲਓ ਭਾਈ ਸਾਹਿਬ, ਇਹਦੇ ਵਿੱਚ ਇੱਕ ਵੀ ਦਾਣਾ ਰੇਹ ਦਾ ਨਹੀਂ ਪਾਇਆ, ਇੱਕ ਵੀ ਸਪਰੇਅ ਨਹੀਂ ਕੀਤੀ, ਇੱਕ ਵੀ ਸਪਰੇਅ ਨਹੀਂ ਕੀਤੀ। ਤੇ ਪਾਣੀ ਇੱਕੋ ਲਾਇਆ ਸੀ ਪਹਿਲਾਂ, ਹੋਣਾ ਦੂਜਾ ਪਾਣੀ ਆ ਪਤਲਾ ਪਤਲਾ, ਬਹੁਤ ਪਤਲਾ ਪਤਲਾ ਜਿਹਾ ਪਾਣੀ ਆ ਪਰਸੋਂ ਲਾਇਆ, ਬਹੁਤ ਪਤਲਾ ਪਤਲਾ ਪਾਣੀ। ਤੇ ਇਹਦੇ ਚ ਤੁਸੀਂ ਦੇਖ ਲਓ, ਇੱਕ ਵੀ ਗੁੱਲੀ ਡੰਡਾ ਲੱਭ ਦਿਓ, ਆ ਲੱਭ ਦਿਓ ਜੀ, ਆਹ ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਲੱਭ ਲਓ ਇੱਕ ਵੀ ਗੁੱਲੀ ਡੰਡਾ। ਇਹ ਸਾਡੀ ਜ਼ਮੀਨ ਦੀ ਤਾਕਤ, ਇਹ ਸਾਡੀ ਜ਼ਮੀਨ ਆ ਪੰਜਾਬ ਦੀ, ਜਿਹਨੂੰ ਅਸੀਂ ਤਬਾਹ ਕਰੀ ਜਾਂਦੇ ਆ ਅੱਗਾਂ ਲਾ ਲਾ ਕੇ, ਸਪਰੇਆਂ ਕਰ ਕਰਕੇ, ਆਪਣੀਆਂ ਕੈਮੀਕਲ ਖਾਦਾਂ ਪਾ ਪਾ ਕੇ ਇਹਨੂੰ ਤਬਾਹ ਕਰ ਰਹੇ ਆ। ਆ ਸਿਰਫ ਦੂਜਾ ਸਾਲ ਆ ਜਿਹਦੇ ਚ ਇਹ ਚ ਕੁਛ ਨਹੀਂ ਪਾਇਆ। ਪਹਿਲਾ ਸਾਲ ਥੋੜਾ ਮੁਸ਼ਕਲ ਆਈ, ਪਰ ਦੂਜੇ ਸਾਲ ਦੇ ਵਿੱਚ ਦੇਖੋ ਜ਼ਮੀਨ ਕੈਸੀ ਦੀ ਕੈਸੀ। ਓਏ ਭਰਾਵੋ, ਓਏ ਵੀਰੋ, ਕਿਉਂ ਤਬਾਹ ਕਰ ਰਹੇ ਆਪਣੀਆਂ ਜ਼ਮੀਨਾਂ? ਇਹਦੇ ਚ ਨੱਬੇ ਪਰਸੈਂਟ ਪਾਣੀ ਦੀ ਬਚਤ ਆ, ਨੱਬੇ ਪਰਸੈਂਟ ਪਾਣੀ ਦੀ ਬਚਤ ਆ। ਬੈੱਡ ਬਣਾਇਆ, ਚਾਰ ਚਾਰ ਫੁੱਟ ਦੇ ਬੈੱਡ ਬਣਾਇਆ ਓਏ, ਔਰ ਬੈੱਡ ਵੀ ਮਗਰੋਂ ਬਣਾਏ। ਪਹਿਲਾਂ ਕਣਕ ਦਾ ਛਿੱਟਾ ਮਾਰਿਆ, ਕਣਕ ਦਾ ਛਿੱਟਾ ਮਾਰ ਕੇ ਸੋਲਾਂ ਕਿਲੋ ਬੀ ਪਾਇਆ ਕਣਕ ਦਾ, ਸੋਲਾਂ ਕਿਲੋ ਬੀ ਪਾ ਕੇ ਤੇ ਉਦੋਂ ਮਗਰੋਂ ਬੈੱਡ ਬਣਾ ਕੇ, ਬਸ ਕੋਈ ਖਰਚਾ ਨਹੀਂ। ਦੇਖੋ, ਕੋਈ ਸੁਪਰ ਸੀਡਰ ਨਾਲ ਨਹੀਂ ਬੀਜਿਆ, ਕੋਈ ਉਹਦਾ ਵਾਹੁਣ ਦਾ ਖਰਚਾ ਨਹੀਂ, ਕੋਈ ਇਹਦੇ ਤੇ ਉਦੋਂ ਬਾਅਦ ਬਿਜਾਈ ਦਾ ਖਰਚਾ ਨਹੀਂ, ਕੋਈ ਰੇਹ ਦਾ ਖਰਚਾ ਨਹੀਂ, ਬਲਕਿ ਬਿਲਕੁਲ ਜਿਵੇਂ ਕਿ ਬਚਤ ਹੀ ਬਚਤ ਆ, ਕੋਈ ਖਰਚਾ ਹੀ ਨਹੀਂ ਕੀਤਾ। ਤੇ ਜ਼ਮੀਨ ਨੇ ਆਪਣੇ ਆਪ ਦੇਖੋ, ਜ਼ਮੀਨ ਆਏਂ ਉੱਠ ਕੇ ਆ ਰਹੀ ਆ।
ਭਾਈ ਵੀਰੋ, ਤੁਹਾਡੀਆਂ ਵੀ ਜ਼ਮੀਨਾਂ ਹੀਆਂ ਜੀਆਂ ਆਈਆਂ, ਇੱਧਰ ਨੂੰ ਆ ਲਓ। ਇਹ ਵੀ ਜ਼ਮੀਨਾਂ ਹੀਆਂ ਜੀਆਂ ਆ, ਨਾਲ ਦੀਆਂ ਆਸੇ-ਪਾਸੇ ਦੀਆਂ ਵੀ ਜ਼ਮੀਨਾਂ ਹੀਆਂ ਜੀਆਂ ਆਈਆਂ। ਪਰ ਜੇਕਰ ਆਪਾਂ ਜ਼ਮੀਨ ਨੂੰ ਮੌਕਾ ਦਈਏ, ਸਾਡੀ ਜ਼ਮੀਨ ਸੋਨਾ ਜਿਹਨੂੰ ਅਸੀਂ ਤਬਾਹ ਕਰੀ ਜਾਂਦੇ ਆ। ਡਾਕਟਰ ਅਵਤਾਰ ਸਿੰਘ ਫਗਵਾੜਾ ਦਾ ਤਰੀਕਾ, ਜੋ ਉਹਨਾਂ ਨੇ ਤਰੀਕਾ ਇਹ ਦਿੱਤਾ, ਇਹ ਆ ਕੇ ਇੱਥੇ ਦੇਖ ਲਓ, ਖੁਦ ਆ ਕੇ ਦੇਖ ਲਓ ਤੇ ਇਹ ਤਰੀਕਾ ਕਰ ਲਓ। ਮੈਂ ਨਹੀਂ ਕਹਿੰਦਾ ਕਿ ਤੁਸੀਂ ਰੇਹ ਸਪਰੇਆਂ ਬਿਲਕੁਲ ਬੰਦ ਕਰ ਦਿਓ, ਪਾਉਣੀਆਂ ਥੋੜੀਆਂ ਮੋਟੀਆਂ ਪਾ ਲਓ, ਪਰ ਪਾਣੀ ਆ ਬੈੱਡਾਂ ਦੇ ਉੱਤੇ ਕਣਕ ਬੀਜੋ, ਇਸੇ ਛਿੱਟਾ ਮਾਰ ਕੇ ਇੱਕ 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 ਕਿੱਲੇ ਦਾ ਸੋਲਾਂ ਕਿਲੋ ਬੀਜ, ਇੱਕ ਕਿੱਲੇ ਦਾ ਸੋਲਾਂ ਕਿਲੋ ਕਣਕ ਦਾ ਬੀਜ ਛਿੱਟਾ ਮਾਰ ਕੇ ਉਹਨੂੰ ਬੀਜ ਬੀਜ ਦੇਣਾ। ਉਦੋਂ ਮਗਰੋਂ ਜੇ ਬੈੱਡ ਬਣਾ ਦਿਓ। ਜੇ ਕਿਸੇ ਨੇ ਪਾਉਣੀ ਵੀ ਆ ਯੂਰੀਆ, ਇੱਕ ਅੱਧੀ ਬੋਰੀ ਪਾ ਲਿਓ, ਪਰ ਤੁਹਾਨੂੰ ਆਪ ਨੂੰ ਹੀ ਲੱਗੇਗਾ ਕਿ ਲੋੜ ਨਹੀਂ। ਆਪ ਨੂੰ ਹੀ, ਤੁਹਾਨੂੰ ਪਤਾ ਨਾ ਕਦੋਂ ਕਣਕ ਮੰਗਦੀ ਆ। ਬਸ ਕਣਕ ਦੀ ਉੱਪਰ ਬੂਟੇ ਦੀ ਜੜ ਨੂੰ ਉੱਪਰ ਪਾਣੀ ਨਹੀਂ ਲੱਗਣ ਦੇਣਾ, ਖਾਲੀਆਂ ਦੇ ਵਿੱਚ ਹੀ ਪਾਣੀ ਦੇਣਾ, ਬਸ ਉੱਪਰ ਨਹੀਂ ਪਾਣੀ ਲੱਗਣ ਦੇਣਾ, ਬਸ ਇਹ ਗੱਲ ਧਿਆਨ ਰੱਖਣੀ ਇਹ। ਹਾਂਜੀ, ਤੇ ਇਹ ਤੇ ਉਹਨੂੰ ਕੋਈ ਯੂਰੀਆ ਦੀ ਲੋੜ ਨਹੀਂ ਪਾਉਣੀ, ਬਿਲਕੁਲ ਉਹਨੇ ਯੂਰੀਆ ਨਹੀਂ ਮੰਗਣਾ, ਇਹ ਗੱਲ ਧਿਆਨ ਰੱਖਿਓ ਭਾਈ। ਤੇ ਇਹ ਹੁਣ ਦੇਖ ਲਓ, ਇਹ ਤਰੀਕਾ ਅਪਣਾ ਲਓ, ਆਪਣੀਆਂ ਜ਼ਮੀਨਾਂ ਬਚਾ ਲਓ, ਤੇ ਨਹੀਂ ਤਾਂ ਦੇਖੋ ਆ ਪੰਦਰਾਂ ਸਾਲ ਦੇ ਵਿੱਚ ਜ਼ਮੀਨਾਂ ਸਾਡੀਆਂ ਬੰਜਰ ਹੋ ਹੀ ਜਾਣਗੀਆਂ, ਹੋ ਹੀ ਜਾਣਗੀਆਂ। ਬਸ ਵੀਰੋ, ਆਪਣੀ ਜ਼ਮੀਨ ਦਾ ਸੋਚੀਏ, ਆਪਣੀ ਆਉਣ ਵਾਲੀ ਪੀੜ੍ਹੀ ਦਾ ਸੋਚੀਏ ਤੇ ਆ ਜੋ ਤਰੀਕੇ ਹੈਗੇ ਇਹਨੂੰ ਅਪਣਾ ਲਈਏ। ਜਿੱਦੇ ਨੂੰ ਵੱਢਾਂਗੇ ਤੁਹਾਨੂੰ ਦੱਸ ਦਿਆਂਗੇ, ਆ ਕੇ ਖੁਦ ਝਾੜ ਦੇਖ ਲੈਣਾ। ਵੈਸੇ ਤੁਹਾਨੂੰ ਪਤਾ ਹੀ ਆ, ਆ ਬੱਲੀ ਦੇਖ ਕੇ ਝਾੜ ਦਾ, ਬੱਲੀ ਦਿਖਾ ਭਾਈ, ਆ ਬੱਲੀ ਦੇਖ ਕੇ ਤੁਸੀਂ ਝਾੜ ਦੇਖ ਸਕਦੇ ਹੋ। ਆ ਬੱਲੀ ਦੇਖ ਲਓ, ਬੱਲੀ ਦੇਖ ਕੇ ਤੁਹਾਨੂੰ ਝਾੜ ਦਾ ਅੰਦਾਜ਼ਾ ਲੱਗ ਜਾਊ। ਉਹ ਸਰੋਂ ਦੇ ਤੁਸੀਂ ਉਹ ਫਲੀਆਂ ਦੇਖ ਦੇਖ ਕੇ ਤੁਹਾਨੂੰ ਝਾੜ ਦਾ ਅੰਦਾਜ਼ਾ ਆ ਜਾਊਗਾ, ਲੱਗ ਜਾਊਗਾ। ਇਹ ਤਰੀਕਾ ਅਪਣਾ ਲਓ, ਜ਼ਮੀਨ ਨੂੰ ਆਪਣੀ ਨੂੰ ਤਬਾਹ ਨਾ ਕਰੋ, ਜ਼ਮੀਨ ਨੂੰ ਮੌਕਾ ਦਿਓ ਆਪਣੀ ਤਾਕਤ ਦਿਖਾਉਣ ਦਾ। ਇਹੋ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।